ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜ਼ਿੰਦਗੀ ਦੇ ਹਰ ਤਰ੍ਹਾਂ ਦੇ ਵਹਿਮ ਨੇ ਜਿਹੜੇ ਉਹ ਦੂਰ ਹੋ ਜਾਂਦੇ ਨੇ ਜਦੋਂ ਸਾਨੂੰ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਆ ਗਿਆ। ਸ਼ੁਕਰਾਨਾ ਕਰਨ ਨਾਲ ਸਾਧ ਸੰਗਤ ਜੀ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੀ ਜ਼ਿੰਦਗੀ ਕਿੰਨੀ ਕੁ ਬਦਲ ਜਾਂਦੀ ਹੈ। ਬਹੁਤ ਸਾਰੀ ਸਾਧ ਸੰਗਤ ਇਸ ਤਰ੍ਹਾਂ ਦੀ ਹੋਵੇਗੀ ਜਿਨ੍ਹਾਂ ਦਾ ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਹੁੰਦਾ ਹੋਵੇਗਾ। ਕਈ ਤਰ੍ਹਾਂ ਦੀਆਂ ਜ਼ਿੰਦਗੀ ਦੇ ਵਿੱਚ ਉਲਝਣਾਂ ਹੋਣਗੀਆਂ, ਰੁਕਾਵਟਾਂ ਹੋਣਗੀਆਂ ਤੇ ਉਹ ਵੀ ਸੋਚਦੇ ਨੇ ਫਿਰ ਅਸੀਂ ਕਿਸ ਗੱਲ ਦਾ ਸ਼ੁਕਰਾਨਾ ਕਰੀਏ। ਪਰ ਸਾਧ ਸੰਗਤ ਜੀ, ਅੱਜ ਇਸ ਵੀਡੀਓ ਰਾਹੀਂ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਜੇ ਤੁਸੀਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰੀਆ ਕਰਨਾ ਸ਼ੁਰੂ ਕਰ ਦਿੰਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਕੁ ਬਦਲਾਵ ਆਉਂਦੇ ਨੇ, ਤੁਸੀਂ ਇਹ ਸੋਚ ਵੀ ਨਹੀਂ ਸਕਦੇ। ਬਹੁਤ ਪੁਰਾਣੇ ਟਾਈਮ ਦੀ ਗੱਲ ਹੈ ਸਾਧ ਸੰਗਤ ਜੀ, ਇੱਕ ਪਿੰਡ ਵਿੱਚ ਬਹੁਤ ਹੀ ਗਰੀਬ ਪਰਿਵਾਰ ਰਹਿੰਦਾ ਸੀ, ਜਿਹੜਾ ਕਿ ਇੱਕ ਵਕਤ ਦੀ ਰੋਟੀ ਵੀ ਬਹੁਤ ਔਖੀ ਜੋੜਦਾ ਸੀ। ਇੱਕ ਦਿਨ ਉਸ ਪਿੰਡ ਦੇ ਵਿੱਚ ਬਹੁਤ ਪਹੁੰਚੇ ਹੋਏ ਸਾਧੂ ਆਉਂਦੇ ਨੇ ਤੇ ਉਹ ਪਿੰਡ ਦੇ ਵਿੱਚ ਮੰਗਣ ਦੇ ਲਈ ਚਲੇ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਸਾਧੂ ਉਹ ਗਰੀਬ ਪਰਿਵਾਰ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ ਤੇ ਕੁਝ ਦਾਨ ਕਰਨ ਦੇ ਲਈ ਆਵਾਜ਼ ਲਗਾਉਂਦਾ ਹੈ। ਅੰਦਰ ਜਿਹੜੀ ਬੇਬੇ ਹੁੰਦੀ ਹੈ, ਜਦੋਂ ਉਹ ਆਪਣੇ ਘਰ ਦੀ ਰਸੋਈ ਦੇ ਵਿੱਚ ਸਮਾਨ ਦੇਖਦੀ ਹੈ ਤਾਂ ਉਸ ਨੂੰ ਘਰ ਦੇ ਵਿੱਚ ਸਿਰਫ ਸ਼ਾਮ ਦੀਆਂ ਚਾਰ ਰੋਟੀਆਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਦਿਖਦਾ। ਤੇ ਉਸ ਬੀਬੀ ਨੂੰ ਵੀ ਪਤਾ ਹੁੰਦਾ ਹੈ ਕਿ ਜੇ ਮੈਂ ਇਹ ਰੋਟੀਆਂ ਉਸ ਸਾਧੂ ਨੂੰ ਦੇ ਦਿੱਤੀਆਂ ਤਾਂ ਸ਼ਾਮ ਨੂੰ ਮੇਰਾ ਪਰਿਵਾਰ ਕੀ ਖਾਵੇਗਾ, ਕਿਉਂਕਿ ਜਿਹੜਾ ਅੱਜ ਦਾ ਗੁਜ਼ਾਰਾ ਉਹਨਾਂ ਨੇ ਇਸ ਚਾਰ ਰੋਟੀਆਂ ਨਾਲ ਹੀ ਕਰਨਾ ਹੈ। ਪਰ ਫਿਰ ਵੀ ਉਹ ਰੱਬ ਦਾ ਭਾਣਾ ਮੰਨ ਕੇ ਉਹ ਚਾਰ ਰੋਟੀਆਂ ਲੈ ਕੇ ਸਾਧੂ ਕੋਲ ਚਲੀ ਜਾਂਦੀ ਹੈ ਤੇ ਸਾਧੂ ਨੂੰ ਦੇ ਦਿੰਦੀ ਹੈ। ਸਾਧੂ ਉਸ ਨੂੰ ਆਸ਼ੀਰਵਾਦ ਦਿੰਦਾ ਹੈ ਕਿ ਸਦਾ ਖੁਸ਼ ਰਹੋ। ਜਦੋਂ ਉਹ ਇਹ ਗੱਲ ਸਾਧੂ ਦੇ ਮੁਖੋਂ ਸੁਣਦੀ ਹੈ ਤਾਂ ਉਸ ਬੀਬੀ ਦੀਆਂ ਅੱਖਾਂ ਭਰ ਆਉਂਦੀਆਂ ਨੇ ਤੇ ਹੱਥ ਜੋੜ ਕੇ ਬੇਨਤੀ ਕਰਦੀ ਹੈ ਕਿ ਸਾਧੂ ਜੀ, ਸਾਡੇ ਘਰ ਅੰਤ ਦੀ ਗਰੀਬੀ ਹੈ, ਪਤਾ ਨਹੀਂ ਸਾਡੇ ਹਜੇ ਕਿਹੜੇ ਮਾੜੇ ਕਰਮ ਨੇ ਜਿਸ ਦੀ ਵਜ੍ਹਾ ਕਰਕੇ ਅਸੀਂ ਇੰਨੀ ਗਰੀਬੀ ਵਿੱਚ ਗੁਜ਼ਾਰਾ ਕਰਦੇ ਹਾਂ।
ਇਹ ਚਾਰ ਰੋਟੀਆਂ ਹੀ ਸੀਗੀਆਂ ਸਾਡੀਆਂ ਅੱਜ ਦੇ ਦਿਨ ਦੇ ਗੁਜ਼ਾਰਾ ਕਰਨ ਦੀਆਂ, ਜਿਹੜੀਆਂ ਕਿ ਮੈਂ ਤੁਹਾਨੂੰ ਦੇ ਦਿੱਤੀਆਂ ਨੇ। ਸਾਨੂੰ ਇੱਕ ਵਕਤ ਦੀ ਰੋਟੀ ਵੀ ਬਹੁਤ ਔਖੀ ਜੁੜਦੀ ਹੈ। ਤੇ ਉਹ ਆਖਦੀ ਹੈ, ਸਾਧੂ ਜੀ, ਤੁਸੀਂ ਸਾਡੇ ਤੇ ਆਪਣੀ ਕਿਰਪਾ ਦੀ ਨਜ਼ਰ ਕਰੋ। ਤੇ ਜਿਹੜਾ ਉਹ ਸਾਧੂ ਹੁੰਦਾ ਹੈ, ਉਹ ਬਹੁਤ ਹੀ ਪਹੁੰਚਿਆ ਹੋਇਆ ਹੁੰਦਾ ਹੈ ਤੇ ਉਹ ਆਪਦਾ ਧਿਆਨ ਲਾ ਕੇ ਦੇਖਦਾ ਹੈ ਕਿ ਇਹਨਾਂ ਦੇ ਪਿਛਲੇ ਕਰਮਾਂ ਦੇ ਕਰਕੇ ਹੀ ਇਹਨਾਂ ਨੂੰ ਇੰਨੀ ਗਰੀਬੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਹਜੇ ਵੀ ਘੱਟ ਤੋਂ ਘੱਟ 7-8 ਸਾਲ ਇਹ ਇਸ ਤਰ੍ਹਾਂ ਹੀ ਹੋਰ ਇਸ ਤਰ੍ਹਾਂ ਗਰੀਬੀ ਦੇ ਵਿੱਚ ਰਹਿਣਗੇ। ਜਿੱਥੇ ਸਾਧੂਆਂ ਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ ਹੈ, ਉਸ ਸਾਧੂ ਨੂੰ ਉਸ ਬੀਬੀ ਤੇ ਬੜਾ ਹੀ ਤਰਸ ਆਇਆ। ਉਸਨੇ ਬੀਬੀ ਨੂੰ ਸਾਰੀ ਵਾਰਤਾ ਦੱਸੀ ਕਿ ਬੀਬੀ, ਤੁਹਾਡੇ ਪਿਛਲੇ ਕਰਮਾਂ ਕਰਕੇ ਹਜੇ 7-8 ਸਾਲ ਤੁਸੀਂ ਹੋਰ ਗਰੀਬੀ ਦੇ ਵਿੱਚ ਕੱਟਣੇ ਨੇ, ਪਰ ਜੇ ਤੁਸੀਂ ਇੱਕ ਚੀਜ਼ ਕਰਨ ਲੱਗ ਜਾਓ ਤਾਂ ਜਿਹੜੀ ਇਹ ਤੁਹਾਡੀ ਗਰੀਬੀ 7-8 ਸਾਲ ਤੋਂ ਘਟ ਕੇ 7-8 ਮਹੀਨਿਆਂ ਦੇ ਵਿੱਚ ਹੀ ਖਤਮ ਹੋ ਜਾਵੇਗੀ। ਉਸ ਬੀਬੀ ਨੇ ਜਦੋਂ ਉਸ ਸਾਧੂ ਦੀ ਇਹ ਗੱਲ ਸੁਣੀ ਤਾਂ ਉਸ ਨੂੰ ਬੜੀ ਖੁਸ਼ੀ ਹੋਈ ਤੇ ਉਸਨੇ ਹੱਥ ਜੋੜ ਕੇ ਆਖਿਆ, ਬਾਬਾ ਜੀ, ਤੁਸੀਂ ਜਿਸ ਤਰ੍ਹਾਂ ਵੀ ਕਹੋਗੇ ਅਸੀਂ ਉਸ ਤਰ੍ਹਾਂ ਹੀ ਕਰਾਂਗੇ। ਤਾਂ ਉਸ ਸਾਧੂ ਨੇ ਉਸ ਬੀਬੀ ਨੂੰ ਆਖਿਆ ਕਿ ਜੇ ਵਾਹਿਗੁਰੂ ਪਰਮਾਤਮਾ ਤੁਹਾਨੂੰ ਇੱਕ ਵਕਤ ਦੀ ਰੋਟੀ ਦਿੰਦਾ ਹੈ ਤਾਂ ਤੁਸੀਂ ਉਸ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਤੇ ਉਹ ਬੀਬੀ ਹਰ ਰੋਜ਼ ਆਪ ਵੀ ਤੇ ਆਪਣੇ ਘਰਦਿਆਂ ਨੂੰ ਵੀ ਇਹੀ ਕਹਿੰਦੀ ਕਿ ਹਰ ਇੱਕ ਚੀਜ਼ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਹਰ ਇੱਕ ਬੰਦੇ ਨੂੰ ਲਾਲਚ ਹੁੰਦਾ ਹੈ ਕਿ ਕਿੰਨੀ ਜਲਦੀ ਸਾਡੀ ਗਰੀਬੀ ਜਿਹੜੀ ਦੂਰ ਹੋਵੇ, ਸਾਡੇ ਚੰਗੇ ਦਿਨ ਆਉਣ। ਇਸ ਲਈ ਉਹ ਹਰ ਇੱਕ ਚੀਜ਼ ਦੇ ਲਈ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਰਨ ਲੱਗ ਗਈ। ਤੇ ਜਿੱਥੇ ਸਾਧੂ ਨੇ ਉਹਨਾਂ ਨੂੰ 7-8 ਮਹੀਨੇ ਕਿਹਾ ਸੀ, ਉਹ ਕੁਝ ਮਹੀਨਿਆਂ ਦੇ ਵਿੱਚ ਹੀ ਉਹਨਾਂ ਦੇ ਦਿਨ ਜਿਹੜੇ ਕਿ ਚੰਗੇ ਆਉਣ ਲੱਗ ਗਏ। ਉਸ ਵਾਹਿਗੁਰੂ ਪਰਮਾਤਮਾ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਰਸਤੇ ਖੋਲ੍ਹਤੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਜਿਹੜੀ ਗਰੀਬੀ ਹੌਲੀ-ਹੌਲੀ ਦੂਰ ਹੁੰਦੀ ਹੁੰਦੀ ਦੂਰ ਹੋ ਗਈ। ਸਾਧ ਸੰਗਤ ਜੀ, ਇਸ ਰਾਹੀਂ ਸਾਨੂੰ ਇਹੀ ਸਮਝ ਆਉਂਦਾ ਹੈ ਕਿ ਸਾਨੂੰ ਹਰ ਇੱਕ ਚੀਜ਼ ਦਾ ਸ਼ੁਕਰਾਨਾ ਉਸ ਵਾਹਿਗੁਰੂ ਪਰਮਾਤਮਾ ਦਾ ਕਰਨਾ ਚਾਹੀਦਾ ਹੈ। ਸਾਨੂੰ ਉਸ ਵਾਹਿਗੁਰੂ ਪਰਮਾਤਮਾ ਨੇ ਕਿੰਨਾ ਕੁਝ ਦਿੱਤਾ ਹੈ, ਇਸ ਦਾ ਅਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ। ਤੇ ਅਸੀਂ ਹਰ ਰੋਜ਼ 24 ਘੰਟਿਆਂ ਵਿੱਚੋਂ ਸਿਰਫ 2 ਮਿੰਟ ਉਸ ਵਾਹਿਗੁਰੂ ਦਾ ਸ਼ੁਕਰ ਕਰਨ ਦੇ ਲਈ ਨਹੀਂ ਕੱਢਦੇ।
ਪਰ ਜੇ ਕਿਤੇ ਤੁਸੀਂ ਹਰ ਇੱਕ ਚੀਜ਼ ਦੇ ਲਈ ਉਸ ਵਾਹਿਗੁਰੂ ਦਾ ਸ਼ੁਕਰ ਕਰਨ ਲੱਗ ਜਾਓਗੇ, ਭਾਵੇਂ ਕੋਈ ਛੋਟੀ ਚੀਜ਼ ਆ, ਭਾਵੇਂ ਤੁਹਾਡੇ ਸਰੀਰ ਦੀ ਤੰਦਰੁਸਤੀ ਆ, ਚਾਹੇ ਤੁਹਾਨੂੰ ਇੱਕ ਵਕਤ ਦੀ ਰੋਟੀ ਨਸੀਬ ਹੁੰਦੀ ਆ, ਜਾਂ ਫਿਰ ਤੁਹਾਨੂੰ ਛੋਟਾ ਮੋਟਾ ਕੋਈ ਵੀ ਕੰਮਕਾਰ ਮਿਲਿਆ ਹੋਇਆ, ਹਰ ਇੱਕ ਚੀਜ਼ ਦੇ ਲਈ ਜਦੋਂ ਤੁਸੀਂ ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰ ਕਰਨ ਲੱਗ ਜਾਂਦੇ ਹੋ ਤਾਂ ਵਾਹਿਗੁਰੂ ਤੁਹਾਡੇ ਲਈ ਉਹ ਦਰਵਾਜ਼ੇ ਵੀ ਖੋਲ੍ਹ ਦਿੰਦਾ ਹੈ ਜਿਹਦੀ ਤੁਸੀਂ ਚਾਹਤ ਰੱਖਦੇ ਹੋ। ਇੱਕ ਵਾਰ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਤਾਂ ਕਰੋ, ਤੁਸੀਂ ਖੁਦ ਦੇਖੋਗੇ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਉਂਦੇ ਨੇ। ਇਸ ਲਈ ਵਾਹਿਗੁਰੂ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਉਸ ਰੱਬ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਸਾਰੇ ਦਿਨ ਨੂੰ ਯਾਦ ਕਰਕੇ, ਤੇ ਜਦੋਂ ਸਵੇਰੇ ਉੱਠਦੇ ਆ ਉਸ ਟਾਈਮ ਹੀ ਸ਼ੁਕਰਾਨਾ ਕਰਿਆ ਕਰੋ। ਜ਼ਿਆਦਾ ਕੁਝ ਨਾ ਸਹੀ ਤਾਂ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਬਦਲਾਵ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।